ਲੈ ਵੀ ਮਿੱਤਰੋ, ਖੈੜ ਸਬਜ਼ੀ ਮੰਡੀ ਮਾ ਪਹੁੰਚ ਗਏ।
ਧੁੰਦ ਦੇਖੋ।
ਪਟਾਕੇ ਪਏ ਮੈਂ ਪੂਰੇ। ਆ ਦੇਖੋ ਬਈ, ਸਬਜ਼ੀਆਂ ਦੇ ਰੇਟ ਕਹਿੰਦੇ ਪੂਰੇ ਆਸਮਾਨ ਨੂੰ ਲੱਗ ਗਏ। ਜ਼ਿਮੀਂਦਾਰ ਦੇ ਕਹਿੰਦੇ ਕੁਛ ਨਹੀਂ ਪੱਲੇ ਪੈਂਦਾ, ਜਿਹੜੇ ਰੇਹੜੀਆਂ ਵਾਲੇ ਵਿਕਰੀ ਤਾਂ ਉਹੀ ਕਰ ਜਾਂਦੇ। ਦੇਖੋ ਭਾਈ, ਗਾਜਰ ਕਿਆ ਰੇਟ ਹੈ? ਗਾਜਰਾਂ 20 ਰੁਪਏ। ਸ਼ਲਗਮ? ਸ਼ਲਗਮ ਵੀ 20-20 ਰੁਪਏ ਨੂੰ ਪਾਤੇ ਕਹਿੰਦਾ। ਬੈਂਗਣ ਬਾਈ?
ਆ ਦੇਖ ਇੱਧਰ।
ਇਹ ਵੀ ਲੈ ਵੀ 20-20 ਰੁਪਏ ਨੂੰ ਇਹ ਪਾਤਾ ਸਾਰਾ।
20 ਰੁਪਏ ਸਾਰੇ।
ਸ਼ਿਮਲਾ 40।
ਹੈਂ?
ਆ ਦੇਖ।
ਸ਼ਿਮਲਾ ਲਾਤੀ ਕਹਿੰਦਾ ਵੀ 40 ਰੁਪਏ। ਇਧਰ ਆਦਾ ਪਾਤਾ 70 ਰੁਪਏ ਨੂੰ ਕਿਲੋ। ਠੀਕ ਹੈ, ਟਮਾਟਰ? ਟਮਾਟਰ ਪਾਏ ਬਾਈ 50 ਰੁਪਏ ਨੂੰ। ਆ ਦੇਖ ਲੈ, ਬੰਦੇ ਨੇ ਸ਼ਾਪਿੰਗ ਕਰ ਲਈ, ਥੈਲੇ ਭਰ ਲਏ।
ਫਲੀ ਮਟਰ ਵੀ 50 ਕਹਿੰਦੇ।
ਕਹਿੰਦਾ ਵੀ ਘਰਾਂ ਵਾਸਤੇ, ਕੋਈ ਲੰਗਰ ਦਾ ਮਾਲ ਨਹੀਂ ਹੈਗਾ ਇਹ, ਬੰਦੇ ਨੇ ਬਿੱਡ ਦੇ ਹਿਸਾਬ ਨਾਲ ਬਾਹਟ ਹੈ। ਦੇਖੋ ਤਾਂ ਬੰਦੇ ਦੀ, ਆਹ ਦੇਖੋ, ਸ਼ਾਪਿੰਗ ਪੂਰੀ ਕਰੀ ਵੀ ਹੈ।
ਫਲੀ ਮਟਰ 35 ਰੁਪਏ, ਚੱਕੋ ਜਿੰਨਾ।
ਆਹ ਦੇਖ, ਫਲੀ ਮਟਰ ਕਹਿੰਦਾ ਵੀ ਪੂਰੇ ਦਾਣਾ ਦਾਣਾ, ਕਹਿੰਦਾ ਵੀ ਚਾਰ ਚਾਰ ਛੇ ਛੇ ਦਾਣੇ ਨਿਕਲਦੇ।
ਬੰਦੇ ਦੀ ਫੋਟੋ ਵੀ ਦਿਖਾ ਕੇ।
50 ਰੁਪਏ।
ਬਾਈ ਦੀ ਫੋਟੋ ਦਿਖਾ ਦੇ।
ਆਹ ਦੇਖੋ ਵੀ ਬੰਦਿਆਂ ਦੀ, ਇਹਨਾਂ ਦੀ ਹੈ ਬਾਈ ਦੁਕਾਨ ਇਹ।
ਸਭ ਤੋਂ ਸਸਤਾ ਰੇਟ ਉਰੇ ਆ ਕੇ
ਖੈੜ ਮੰਡੀ ਵਿੱਚ ਸਭ ਤੋਂ ਸਸਤਾ ਰੇਟ ਅਸੀਂ ਉਰੀ ਦੇਖਿਆ। ਇਹ ਬੰਦਿਆਂ ਦੀ ਕਰ ਲਓ ਪਛਾਣ, ਹੋਰ ਪਾਸੇ ਨੂੰ ਨਹੀਂ ਕਹਿੰਦਾ, ਸੌਦੇ ਪੱਤੇ ਲੈ ਜਿਓ। ਠੀਕ ਹੈ, ਆ ਬੰਦਾ ਬੈਠਾ ਏ, ਆ ਬੈਠਾ ਏ, ਇਹਨਾਂ ਤੇ ਲਿਓ ਬਾਈ ਸਬਜੀ ਭਾਜੀ। ਆ ਦੇਖ ਲੈ, ਕੱਲੀ ਕੱਲੀ ਚੀਜ਼ ਦੇ ਕਹਿੰਦਾ ਵੀ ਆਸਮਾਨ ਨੂੰ ਰੇਟ ਲੱਗੇ ਪਏ ਆ। ਵੈਸੇ ਹੈ ਤਾਂ ਮਤਲਬ ਸੌਦਾ ਸਸਤਾ ਹੀ ਹੈ। ਇਹ ਹੈ ਖੈੜ ਮੰਡੀ ਦੇ ਰੰਗ ਢੰਗ, ਦੇਖ ਲਓ। ਠੀਕ ਹੈ, ਸਬਜ਼ੀਆਂ ਅੱਜ ਦਾ ਰੇਟ ਵੈਸੇ ਠੀਕ ਹੈ, ਠੀਕ ਹੈ। ਮਤਲਬ ਵੀਡੀਓ ਨੂੰ ਕਰ ਦਿਓ ਸ਼ੇਅਰ। ਖੈੜ ਮੰਡੀਆਂ ਪੈ ਗਏ ਪਟਾਕੇ, ਸਾਡੇ ਬੰਦੇ ਨੇ ਲੁੱਟ ਲਈ ਮੰਡੀ ਪੂਰੀ, ਪਿਕਅਪ ਭਰ ਕੇ ਸਬਜ਼ੀ ਦੀ ਖਰੀਦੀ ਹੈ। ਲੈ ਵੀ ਖੈੜ ਮੰਡੀ ਮਾ ਪੂਰੀ ਹਰਿਆਈ ਓ ਹਰਿਆਈ ਹੋਈ ਪਈ ਕੰਮ। ਬਾਈ, ਕਿਆ ਰੇਟ ਆ ਗੁੱਛੀ? 50 ਦੀਆਂ ਤਿੰਨ ਬਾਈ। ਸਾਗ ਗੰਦਲਾਂ ਵਾਲਾ ਪਾ ਤਿਆ ਬਾਈ ਨੇ, ਵਿੱਚੇ ਮੇਥੇ ਸਾਗ। ਮਾਰੋ ਨਿਗਾਹ, ਕੰਮ ਹਰਾ ਹੀ ਹਰਾ ਹੋਇਆ ਪਿਆ। ਬਾਬਾ ਦੇ ਰਿਹਾ ਪੂਰੇ ਗੇੜੇ। ਠੰਡ ਕਹਿੰਦਾ ਵੀ ਧੁੰਦ ਪਹਿਲੀ ਪਈ ਐ ਸਿਆਲੇ ਦੀ। ਲੈ ਵੀ ਗੰਦਲਾਂ ਵਾਲਾ ਸਾਗ, ਪਾਲਕ, ਧਨੀਆ, ਮੇਥੇ। ਲੈ ਵੀ ਕੰਮ ਪੂਰਾ ਹਰਾ ਹੀ ਹਰਾ ਹੋਇਆ ਪਿਆ। ਸਿਆਲ ਦੀ ਪਹਿਲੀ ਧੁੰਦ ਪਈ ਬਈ, ਠੰਡ ਆ, ਪੂਰੇ ਵੱਟ ਕੱਢੇ ਪਏ।
ਫਰੂਟ ਪਰਾਠਾ।
ਚਾਹ ਦੀ ਕੱਪੀ ਪੀ ਕੇ ਦੁਆਲੇ ਹੋਏ ਵੇ। ਲੈ ਵੀ ਮਾਰੀ ਚਲੋ ਨਿਗਾਹ, ਕਰੀ ਚਲੋ ਸ਼ੇਅਰ ਵੀਡੀਓ ਨੂੰ। ਲੈ ਵੀ ਵੱਟ ਕੱਢੇ ਪਏ ਖੈੜ ਮੰਡੀ ਮਾ ਪੂਰੇ ਐਨ, ਮਤਲਬ ਚੱਕ ਦੋ ਕੰਮ ਨੂੰ। ਲੈ ਬਈ, ਇਹ ਕਹਿੰਦਾ ਵੀ ਸਿਆਲ ਦੀ ਸੌਗਾਤ ਹੈ, ਕਟਹਲ ਦੀ ਵਢਾਈ ਚੱਲਦੀ, ਇਹਦਾ ਕਟਹਲ ਕਹਿੰਦੇ ਇਹਨੂੰ, ਕਟਹਲ ਲਾ ਲਓ, ਕਟਹਲ ਲਾ ਲਓ। ਆਹ ਦੇਖ ਲਓ ਬਾਈ, 80 ਰੁਪਏ ਕਿਲੋ ਪਾ ਦਿਆ, ਕਹਿੰਦਾ ਵੀ ਪੂਰਾ ਮੁਰਗੇ ਵਾਂਗੇ ਬਣਦਾ ਏ। ਤੜਕਾ ਛੜਕਾ ਤਾਂ ਠੋਕਣਾ ਪੈਂਦਾ ਤਾਂ ਬਣਦਾ ਏ। ਆਹ ਦੇਖ ਤਾਂ ਕਟਹਲ ਦੀ ਵਢਾਈ ਜਾ ਰਹੀ ਪੂਰੇ ਮਾਰੋ ਮਾਰ।
ਇੱਧਰ ਦਿਖਾ ਬਾਈ।
ਕਹਿੰਦਾ ਵੀ ਟਰੱਕ ਤਾਰਿਆ ਬਦਾ। ਲੈ ਵੀ ਖੜਕਾ ਓਏ ਚੰਗੀ ਤਰ੍ਹਾਂ। ਦੇਖ ਤਾਂ ਪੀਸ, ਮੈਂ ਕਹਿੰਦਾ ਦੜਾ ਦੜ। ਟਰੱਕ ਵੇਚ ਲਿਆ, ਕਹਿੰਦਾ ਵੀ ਸਵੇਰ ਦਾ ਨੋਟਾਂ ਦੇ ਥੈਲੇ ਭਰ ਭਰ ਕੇ ਚਾਰ ਪੰਜ ਦਾ ਰੱਖਿਆ ਏ, ਦੋ ਤਿੰਨ ਕਹਿੰਦਾ ਹੋਰ ਲੋਡ ਹੋਏ ਵੇ। ਉਹ ਦੇਖ ਮੂੰਹ ਵਿੱਚ ਮੁਚਕੜੀਆਂ ਆ ਦੇਈ ਜਾਂਦਾ ਏ। ਦੇਖ ਤਾਂ ਡੈੜ ਡੈੜ ਪਾਈ ਜਾਂਦੇ ਬਾਈ, ਇੱਕ ਟਰੱਕ ਵੇਚ ਲਿਆ ਇਹਨਾਂ ਨੇ ਕਟਹਲ ਦਾ ਪੂਰਾ ਟਰੱਕ।
ਤਿੰਨ ਬੋਰੀਆਂ ਨੋਟਾਂ ਦੀਆਂ ਭਰ ਕੇ ਕਮਾਈਆਂ ਵੀਆਂ ਸਵੇਰ ਦੇ ਨੇ।
ਇੱਕ ਹੋਰ ਪਈ ਹੈ ਬਾਈ, ਇੱਧਰ ਕਾਟਾ ਦਿਖਾ ਹੋਰ ਕਿੰਨੇ।
ਆ ਦੇਖ ਬਾਈ, ਟਰੱਕ ਦਾ ਰਿਆ ਵਾ ਬਾਈ। ਆ ਦੇਖ, ਬੰਦੇ ਨੇ ਸਾਡੇ ਨੇ ਪੀਸ ਚੱਕ ਲਿਆ, ਕਹਿੰਦਾ ਵੀ ਰਿੰਨ ਰਿੰਨ ਕੇ ਅੱਜ ਲੰਗਰੇ ਲਾ ਦੇਣਾ, ਖਿਲਾਏਂਗੇ ਪਿਲਾਏਂਗੇ।